ਕਾਲੇ ਪਾਣੀਓਂ ਮੌੜੀ ਨੂੰ ਹੱਥ ਕਿਸਨੇ ਪਾਇਆ, ਬਦਲਾ ਲੈ ਲਈ ਜੋਣਿਆ ਜੈ ਮਾਂ ਦਾ ਜਾਇਆ, ਬਦਲਾ ਲੈ ਲਈ ਜੋਣਿਆ ਜੈ ਮਾਂ ਦਾ ਜਾਇਆ। ਡੋਗਰ ਧੋਖਾ ਕਰ ਗਿਆ ਹੈ ਪੱਗ ਵਟਾ ਕੇ, ਸੱਦ ਬੁਟਲਾਡਿਓਂ ਪੁਲਿਸ ਨੂੰ ਹੱਥਕੜੀ ਲਵਾ ਕੇ, ਪਾਰ ਸਮੁੰਦਰੋਂ ਜੇਲ੍ਹ ਵਿੱਚ ਮੈਨੂੰ ਭਿਜਵਾਇਆ, ਬਦਲਾ ਲੈ ਲਈ ਜੋਣਿਆ ਜੈ ਮਾਂ ਦਾ ਜਾਇਆ, ਬਦਲਾ ਲੈ ਲਈ ਜੋਣਿਆ ਜੈ ਮਾਂ ਦਾ ਜਾਇਆ। ਨਾਲ ਯਾਰ ਦੇ ਯਾਰ ਨੇ ਮਾਰ ਹੈ ਕੀਤੀ, ਵੱਢ ਕੇ ਮੁਰਗੇ ਇਕੱਠਿਆਂ ਹੀ ਸੀ ਦਾਰੂ ਪੀਤੀ। ਨਸ਼ੇ ਨਾਲ ਡੱਕ ਕੇ ਸੱਦ ਪੁਲਿਸ ਲਿਆਇਆ, ਬਦਲਾ ਲੈ ਲਈ ਜੂਣਿਆ ਜੈ ਮਾਂ ਦਾ ਜਾਇਆ, ਬਦਲਾ ਲੈ ਲਈ ਜੂਣਿਆ ਜੈ ਮਾਂ ਦਾ ਜਾਇਆ। ਜੇ ਨਾ ਡੋਗਰ ਮਾਰਿਆ ਮੇਰਾ ਰਹਿਣਾ ਨੱਕ ਨੀ, ਦੁਨੀਆ ਉੱਤੇ ਜਿਉਣ ਦਾ ਫਿਰ ਸਾਡਾ ਹੱਕ ਨਹੀਂ।